ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਮੌਸਮ ਦਾ ਹਾਲ ਦੱਸਣ ਜਾ ਰਿਹਾ। ਅੱਜ ਰਾਤ ਕਾਫੀ ਤੇਜ਼ ਮੀਂਹ ਤੁਹਾਨੂੰ ਦੇਖਣ ਨੂੰ ਮਿਲਣ ਵਾਲਾ ਹੈ। ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹੇ ਨੇ ਜਿੱਥੇ ਤੁਹਾਨੂੰ ਭਾਰੀ ਮੀਂਹ ਦੇ ਆਸਾਰ ਬਣਦਾ ਨਜ਼ਰ ਆ ਰਿਹਾ, ਸਾਰੀ ਡਿਟੇਲ ਇਸ ਵੀਡੀਓ ਦੇ ਵਿੱਚ ਹੈ। ਚਲੋ ਲੈ ਚੱਲਦੇ ਤੁਹਾਨੂੰ ਮੈਂ ਨਾ ਅਪਡੇਟ ਦੇ ਉੱਤੇ ਜੀ। ਪੰਜਾਬ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਆਲ ਓਵਰ ਪੂਰੇ ਪੰਜਾਬ ਤੇ ਮੀਂਹ ਦੇ ਆਸਾਰ ਬਣਦੇ ਨਜ਼ਰ ਆ ਰਹੇ ਨੇ, ਪਰ ਸਭ ਤੋਂ ਜ਼ਿਆਦਾ ਕਿਹੜੇ-ਕਿਹੜੇ ਜ਼ਿਲ੍ਹੇ ਨੇ ਜਿੱਥੇ ਤੁਹਾਨੂੰ ਸਭ ਤੋਂ ਜ਼ਿਆਦਾ ਜਿਹੜਾ ਮੀਂਹ ਤੁਹਾਨੂੰ ਦੇਖਣ ਨੂੰ ਮਿਲਣ ਵਾਲਾ ਹੈ? ਪੰਜਾਬ ਦੀ ਜ਼ਿਲ੍ਹਾਵਾਰ ਗੱਲ ਕਰੀਏ ਤਾਂ ਨੀਚੇ ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਮੋਗਾ, ਮਾਨਸਾ, ਬਰਨਾਲਾ, ਸੰਗਰੂਰ, ਲੁਧਿਆਣਾ ਦੇ ਕੁਝ ਕੁ ਭਾਗ ਨੇ, ਫਤਿਹਗੜ੍ਹ ਤੇ ਪਟਿਆਲਾ। ਇਹਨਾਂ ਜ਼ਿਲ੍ਹਿਆਂ ਵਿੱਚ ਸਭ ਤੋਂ ਜ਼ਿਆਦਾ ਤੁਹਾਨੂੰ ਮੀਂਹ ਦੇਖਣ ਨੂੰ ਮਿਲਣ ਵਾਲਾ ਆਉਣ ਵਾਲੇ ਕੁਝ ਘੰਟੇ ਦੇ ਵਿੱਚ। ਇਸ ਨਾਲ ਜੀ ਪੰਜਾਬ ਦੇ ਉੱਪਰਲੇ ਜ਼ਿਲ੍ਹੇ ਜਿਵੇਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਇਹਨਾਂ ਜ਼ਿਲ੍ਹਿਆਂ ਵਿੱਚ ਵੀ ਹਲਕੀ ਫੁਲਕੀ ਜਿਹੜੀ ਬਾਰਿਸ਼ ਤੁਹਾਨੂੰ ਦੇਖਣ ਨੂੰ ਮਿਲ ਸਕਦੀ ਹੈ। ਕਿਨਮਿਨ ਕਣੀਆਂ ਨੇ ਜਿਹੜੀਆਂ ਤੁਹਾਨੂੰ ਸਾਰੀ ਰਾਤ ਜਿਹੜੀਆਂ ਤੁਹਾਨੂੰ ਦੇਖਣ ਨੂੰ ਮਿਲਣ ਵਾਲੀਆਂ ਨੇ। ਕੱਲ੍ਹ ਸਾਰਾ ਦਿਨ ਵੀ ਤੁਹਾਨੂੰ ਜਿਹੜਾ ਮੌਸਮ ਖਰਾਬ ਹੀ ਦਿਖਾਈ ਦੇਣ ਵਾਲਾ ਹੈ। ਮੌਸਮ ਵਿੱਚ ਕਾਫੀ ਜ਼ਿਆਦਾ, ਠੀਕ ਹੈ ਜੀ, ਮੀਂਹ ਤੁਹਾਨੂੰ ਦੇਖਣ ਨੂੰ ਮਿਲਣ ਵਾਲਾ ਜੀ ਇਹਨਾਂ 2 ਦਿਨਾਂ ਦੇ ਵਿੱਚ ਜੀ। ਬਾਕੀ ਮੌਸਮ ਰਿਲੇਟਡ ਜਾਣਕਾਰੀ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।